ਸਰ, ਜਿਹੜੇ 102 ਸਾਲਾਂ ਸਰਕਾਰ।
ਸਰ, ਅੱਜ 11 ਤਰੀਕ ਨੂੰ ਸਾਡੀ ਸਰਕਾਰ ਦੇ 2 ਸਾਲ ਪੂਰੇ ਹੋ ਗਏ ਨੇ ਔਰ 10 ਤਰੀਕ ਨੂੰ ਨਤੀਜੇ ਆਏ ਸੀਗੇ। ਸੋ ਹੋਰ 2, 4, 5 ਦਿਨਾਂ ਦੇ ਵਿੱਚ ਪੂਰੇ 2 ਸਾਲ ਸੀਐਮ ਸਾਹਿਬ ਆਪਣੇ ਪੂਰੇ ਕਰਨਗੇ। ਮੈਨੂੰ ਇਸ ਗੱਲ ਦਾ ਮਾਣ ਤੇ ਫਖਰ ਆ ਕਿ ਆਮ ਆਦਮੀ ਪਾਰਟੀ ਦੀ ਸਪੋਰਟ ਨਾਲ, ਮੁੱਖ ਮੰਤਰੀ ਜੀ ਦੀ ਕਾਰਜਸ਼ੈਲੀ ਨਾਲ ਔਰ ਅਰਵਿੰਦ ਕੇਜਰੀਵਾਲ ਜੀ ਦੇ ਆਸ਼ੀਰਵਾਦ ਨਾਲ ਗੁਰਦਾਸਪੁਰ ਦੇ ਵਿੱਚ ਪਿਛਲੇ ਦੋਵਾਂ ਸਾਲਾਂ ਦੇ ਵਿੱਚ ਹਰ ਖੇਤਰ ਦੇ ਵਿੱਚ ਬਹੁਤ ਵੱਡੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ। ਜੇ ਆਪਾਂ ਸਿਹਤ ਵਿਭਾਗ ਦੀ ਗੱਲ ਕਰ ਲਈਏ ਤੇ ਪੁਰਾਣੇ ਸਿਵਲ ਹਸਪੀਟਲ ਨੂੰ ਚਾਲੂ ਕੀਤਾ ਗਿਆ, ਜਿਹੜਾ 30 ਬੈੱਡਡ ਹਸਪੀਟਲ ਹੋਏਗਾ, ਜਿਹਦੇ ਤੇ 2 ਕਰੋੜ 32 ਲੱਖ ਰੁਪਇਆ ਬਿਲਡਿੰਗ ਤੇ, 1 ਕਰੋੜ 15 ਲੱਖ ਰੁਪਇਆ ਸਾਜ਼ੋ ਸਮਾਨ ਤੇ ਔਰ ਬਾਕੀ ਚੀਜ਼ਾਂ ਦੇ ਉੱਪਰ ਲੱਗਿਆ। ਇਸ ਤੋਂ ਇਲਾਵਾ ਅਸੀਂ ਜੱਚਾ ਬੱਚਾ ਵਾਰਡ ਜਿਹੜਾ 50 ਦਾ 10 ਕਰੋੜ ਨਾਲ ਉਹ ਤਿਆਰ ਹੋ ਰਿਹਾ। ਕ੍ਰਿਟੀਕਲ ਕੇਅਰ ਯੂਨਿਟ 13 ਕਰੋੜ 15 ਲੱਖ ਨਾਲ ਤਿਆਰ ਹੋ ਰਿਹਾ। ਸਾਡੀ ਇੱਕ ਜਿਹੜੀ ਲੈਬ ਹੈ, ਅੰਡਰ ਵਨ ਰੂਫ ਹੋਏਗੀ, ਉਹ 1 ਕਰੋੜ ਰੁਪਏ ਦੇ ਨਾਲ ਹੋ ਰਹੀ ਆ। ਔਰ ਜਿਹੜੇ ਸਾਡੇ ਵਿਧਾਨ ਸਭਾ ਹਲਕੇ ਦੇ ਵਿੱਚ ਅੱਠ ਆਮ ਆਦਮੀ ਕਲੀਨਿਕ ਕੋਈ 2 ਕਰੋੜ ਤਕਰੀਬਨ 20 ਲੱਖ ਰੁਪਏ ਦੇ ਲਾਗਤ ਨਾਲ ਤਿਆਰ ਹੋਏ ਨੇ, ਜਿਹਦੇ ਵਿੱਚ ਹੁਣ ਤੱਕ ਜਿਹੜੀ OPD ਆ, ਉਹ 90,072 ਮਰੀਜ਼ਾਂ ਨੇ ਉੱਥੋਂ ਇਲਾਜ ਕਰਾਇਆ ਔਰ 56,311 ਬੰਦਿਆਂ ਨੇ ਟੈਸਟ ਕਰਾਏ ਨੇ। 41 ਤਰ੍ਹਾਂ ਦੇ ਟੈਸਟ ਔਰ 81 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਹੋਈਆਂ ਨੇ। ਪੁਰਾਣੇ ਸਿਵਲ ਹਸਪੀਟਲ ਦੇ ਵਿੱਚ ਕ੍ਰਿਸ਼ਨਾ CT scan ਔਰ ਲੈਬ, ਉਹਨੂੰ ਸਟੈਬਲਿਸ਼ ਕੀਤਾ ਗਿਆ। 24 ਲੱਖ ਰੁਪਏ ਦੀ ਲਾਗਤ ਦੇ ਨਾਲ ਅਲਟਰਾਸਾਊਂਡ ਮਸ਼ੀਨ ਲਾਈ ਗਈ ਆ। ਕਰੋੜਾਂ ਰੁਪਏ ਦੇ ਨਾਲ ਇਹ CT scan ਜਿਹੜਾ ਲੱਗਿਆ। 20 ਲੱਖ ਦੀ ਲਾਗਤ ਦੇ ਨਾਲ ਬਲੱਡ ਟਰਾਂਸਪੋਰਟੇਸ਼ਨ ਲਈ ਵੈਨ ਦਾ ਪ੍ਰਬੰਧ ਕੀਤਾ ਗਿਆ। ਬਹੁਤ ਮਹਿੰਗੀ ਇਕਵਿਪਮੈਂਟ ਜਿਹੜੀ ਆ ਸਪਾਈਨਲ ਇੰਡੋਸਕੋਪੀ ਦੀ, ਉਹ ਕੀਤੀ ਗਈ ਆ। OT lights ਵਗੈਰਾ ਨਵੀਆਂ ਲਾਈਆਂ ਗਈਆਂ ਨੇ। ਤਾਲੀਮ ਦੇ ਵਿੱਚ DBN ਜਿਹੜੀਆਂ ਸਾਡੀਆਂ ਸੀਟਾਂ ਨੇ, ਦੋ ਗਾਇਨੀ ਦੇ ਵਿੱਚ ਔਰ ਪੀਡੀਆਟ੍ਰਿਕ ਦੇ ਵਿੱਚ ਡਿਪਲੋਮਾ ਡਿਗਰੀ ਉਹ ਲੈ ਕੇ ਆਏ ਆ। ਇਸ ਤੋਂ ਇਲਾਵਾ ਸਾਡੇ ਜਿਹੜੇ ਬੇਟੀਆਂ ਨੇ, ਉਹਨਾਂ ਨੂੰ midwife practitioner post graduate diploma ਵਾਸਤੇ 30 ਸੀਟਾਂ ਲਈਆਂ ਨੇ, ਜਿਹਦੀ ਬੇਸਿਕ ਕੁਆਲੀਫਿਕੇਸ਼ਨ BSc nursing ਆ। ਸੋ ਇਹ ਸਾਰੀਆਂ ਚੀਜ਼ਾਂ ਇੱਕ ਸਿਹਤ ਕ੍ਰਾਂਤੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੀਆਂ ਨੇ। ਤਾਲੀਮ ਦੇ ਵਿੱਚ ਅਸੀਂ ਸਕੂਲ ਆਫ ਐਮੀਨੈਂਸ ਜਿਹੜਾ 2-2.5 ਕਰੋੜ ਰੁਪਏ ਦੇ ਨਾਲ ਬਣ ਰਿਹਾ, ਲਾਇਬ੍ਰੇਰੀ 36 ਲੱਖ ਰੁਪਏ ਦੇ ਨਾਲ ਫਿਸ਼ ਪਾਰਕ ਦੇ ਕੋਲ ਤਿਆਰ ਹੋ ਰਹੀ ਆ। ਆਪਣੇ ਪੰਜਾਬ ਦੇ ਵਿਰਸੇ ਨੂੰ ਅੱਗੇ ਵਧਾਉਣ ਵਾਸਤੇ ਕਲਾ ਕੇਂਦਰ ਨੂੰ ਰੈਨੋਵੇਟ ਕਰਕੇ 15 ਤੋਂ 20 ਲੱਖ ਰੁਪਈਆ ਖਰਚ ਕਰਕੇ ਉਹਨੂੰ ਤਿਆਰ ਕੀਤਾ ਗਿਆ। ਸਾਡੀ ਜਿਹੜੀ ਇੰਡਸਟਰੀਅਲ ਅਸਟੇਟ ਸੀ, ਉਹ ਬਹੁਤ ਸਾਲਾਂ ਤੋਂ, 50 ਸਾਲਾਂ ਤੋਂ ਅਣਗੌਲੀ ਸੀਗੀ। ਉਹਦੇ 'ਚ ਤਕਰੀਬਨ 2 ਕਰੋੜ 82 ਲੱਖ ਰੁਪਈਆ ਦੇ ਕੇ 95,73,986 ਰੁਪਏ ਬਿਜਲੀ ਬੋਰਡ ਨੂੰ ਜਮ੍ਹਾਂ ਕਰਾ ਕੇ ਕੰਮ ਸ਼ੁਰੂ ਹੋ ਗਿਆ। 1 ਕਰੋੜ 82 ਲੱਖ ਰੁਪਈਏ ਦੇ ਨਾਲ ਸੜਕਾਂ, ਸਟਰੀਟ ਲਾਈਟ, ਹਾਰਟੀਕਲਚਰ ਦਾ ਕੰਮ ਹੋਊਗਾ। ਇਸ ਤੋਂ ਇਲਾਵਾ ਬਿਜਲੀ ਦੇ ਖੇਤਰ ਦੇ ਵਿੱਚ ਸਾਡੇ 20-21 ਪਿੰਡ ਐਸੇ ਸਨ ਜਿੱਥੇ ਬਿਜਲੀ ਦੀ ਬਹੁਤ ਪ੍ਰੋਬਲਮ ਸੀਗੀ। 66 ਕੇਵੀ ਨਵਾਂ ਸਬ ਸਟੇਸ਼ਨ ਚੱਕ ਰਾਈਆਂ ਦੇ ਵਿੱਚ, ਉਹਦੀ ਉਸਾਰੀ ਸ਼ੁਰੂ ਹੋ ਗਈ ਆ। 5 ਕਰੋੜ ਦੀ ਲਾਗਤ ਨਾਲ ਬਣ ਰਿਹਾ, 1 ਕਰੋੜ ਰੁਪਈਆ ਉਹਦਾ ਸਾਲਾਨਾ ਖਰਚਾ। ਇੱਕ ਨਵਾਂ 66 ਕੇਵੀ ਸਬ ਸਟੇਸ਼ਨ ਸ਼ਹਿਰ ਵਾਸਤੇ ਇੱਥੇ ਜਿਹੜੀ ਬਿਜਲੀ ਰਣਜੀਤ ਬਾਗ ਤੋਂ ਆਉਂਦੀ ਸੀ, ਹਰਦੋ ਚੰਨੀ ਤੇ ਆਉਂਦੀ ਸੀ, ਉਸ ਦੁਵਿਧਾ ਨੂੰ, ਉਸ ਮੁਸ਼ਕਿਲ ਨੂੰ ਖਤਮ ਕਰਨ ਲਈ ਇੱਕ ਜੇਲ੍ਹ ਰੋਡ ਦੇ ਉੱਪਰ ਜਿਹੜਾ ਆਫਿਸ ਆ, ਉਹਦੇ ਤੇ ਇੱਕ ਨਵਾਂ 66 ਕੇਵੀ ਸਬ ਸਟੇਸ਼ਨ ਜਿਹੜਾ ਲੱਗੂਗਾ। ਔਰ ਜਿਹੜਾ 132 ਕੇਵੀ ਸਬ ਸਟੇਸ਼ਨ ਹਰਦੋ ਚੰਨੀ ਤੇ ਆ, ਉਹਨੂੰ ਵਧਾ ਕੇ 220 ਕੇਵੀ ਸਬ ਸਟੇਸ਼ਨ ਕੀਤਾ। ਜਿਹੜਾ ਸਕੀਮ ਨੰਬਰ 7 ਦੇ ਵਿੱਚ 12.50 ਐਮਵੀਏ ਦਾ ਟਰਾਂਸਫਾਰਮਰ ਸੀ, ਉਹਨੂੰ ਵਧਾ ਕੇ 20 ਐਮਵੀਏ ਦਾ ਕੀਤਾ। ਸੋ ਇਹ ਸਾਰੀਆਂ ਚੀਜ਼ਾਂ ਮੈਂ ਸਮਝਦਾ ਵੀ ਬਿਜਲੀ ਦੇ ਵਿੱਚ ਇੱਕ ਬਹੁਤ ਵੱਡੀ ਕ੍ਰਾਂਤੀ ਗੁਰਦਾਸਪੁਰ ਵਿਧਾਨ ਸਭਾ ਹਲਕੇ 'ਚ ਆਈ ਆ। ਸਾਡੇ ਪਿੰਡਾਂ ਦੇ ਵਿੱਚ ਟਰਾਂਸਫਾਰਮਰਾਂ ਦੀ ਕਮੀ ਸੀਗੀ। ਤਕਰੀਬਨ 1 ਕਰੋੜ ਰੁਪਈਆ ਖਰਚ ਕੇ 30 ਟਰਾਂਸਫਾਰਮਰ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਲਾਏ ਗਏ ਨੇ। ਇਸੇ ਤਰ੍ਹਾਂ ਸੜਕਾਂ ਦੇ ਵਿੱਚ, ਪੁਲਾਂ ਦੇ ਵਿੱਚ ਬਹੁਤ ਲੋੜ ਸੀ। ਬਾਈਪਾਸ ਦੇ ਉੱਪਰ 3 ਕਰੋੜ ਰੁਪਏ ਦੇ ਨਾਲ ਬਿਚੂਮਨ ਦਾ ਕੰਮ ਸ਼ੁਰੂ ਕਰਵਾਇਆ। ਪੰਡੋਰੀ ਰੋਡ ਤੇ 4.5 ਕਰੋੜ ਰੁਪਏ ਦਾ, ਭੁੰਮਲੀ ਤੋਂ ਧਾਰੀਵਾਲ 2 ਕਰੋੜ ਰੁਪਏ ਦਾ। ਇਸੇ ਤਰੀਕੇ ਨਾਲ ਬੱਬੇ ਵਾਲੀ ਨਹਿਰ ਦੇ ਵਿੱਚ ਪੁਲ ਸੀਗਾ, ਉਹ ਬਹੁਤ ਦੇਰ ਤੋਂ ਨਿਲੰਬਿਤ ਪਿਆ ਸੀਗਾ, 14 ਸਾਲ ਤੋਂ। ਉਹਦੇ ਪੈਸੇ ਟਰਾਂਸਫਰ ਕਰਕੇ ਮੈਰੀਟੋਰੀਅਸ ਸਕੂਲ ਨੂੰ ਦੇ ਦਿੱਤੇ ਸੀ। ਉਹ ਪੈਸੇ ਵਾਪਸ ਲਿਆ ਕੇ ਉਹ ਜਿਹੜਾ ਪੁਲ ਆ ਕੰਪਲੀਟ ਹੋ ਗਿਆ। ਇਸੇ ਤਰੀਕੇ ਨਾਲ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਪਰਾਂ ਕਰਨ ਵਾਸਤੇ ਗਰਾਊਂਡਾਂ 'ਚ ਲਿਆਉਣ ਲਈ, ਸਪੋਰਟਸ ਲਈ ਵਿਸ਼ੇਸ਼ ਧਿਆਨ ਕੀਤਾ ਗਿਆ। ਤੁਸੀਂ ਹੈਰਾਨ ਹੋਵੋਗੇ ਵੀ ਸਾਡੀ ਕ੍ਰਿਕਟ ਕਲੱਬ ਵੇਖ ਲਓ ਗੁਰਦਾਸਪੁਰ ਦੀ, ਉਹਦੇ ਵਿੱਚ ਬਹੁਤ ਖੂਬਸੂਰਤ ਇਕਵਿਪਮੈਂਟਸ ਜਿਹੜੀਆਂ ਨੇ, ਜਿਹਦੇ ਵਿੱਚ ਬੱਚੇ ਬੋਲਿੰਗ ਲਈ, ਵਿਕਟ ਲਈ, ਬੈਟਿੰਗ ਲਈ ਪ੍ਰੈਕਟਿਸ ਕਰ ਸਕਣ, ਉਹ ਇਕਵਿਪਮੈਂਟ ਜਿਹੜੀਆਂ ਨੇ ਉੱਥੇ ਲੱਗੀਆਂ ਨੇ। ਬੈਡਮਿੰਟਨ ਦੇ ਵਿੱਚ ਨਵਾਂ ਟਰਫ ਜਿਹੜਾ ਉਹ ਲਾਇਆ ਗਿਆ। ਇਸੇ ਤਰੀਕੇ ਦੇ ਨਾਲ ਹਰਦੋ ਚੰਨੀ ਪਿੰਡ ਦੇ ਵਿੱਚ ਸਰਕਾਰ ਇੱਕ ਬਹੁਤ ਵੱਡੀ ਨਰਸਰੀ ਜਿਹੜੀ ਆ ਉਹ ਬਣਾਉਣ ਜਾ ਰਹੀ ਆ, ਜਿਹੜੀ 4-5 ਕਿਲੋਮੀਟਰ ਦੇ ਜਿਹੜੇ ਪਿੰਡ ਨੇ ਉਹਦੇ ਵਿੱਚ ਬੱਚੇ ਆ ਕੇ ਉੱਥੇ ਜਿਹੜੀ ਉਹਨਾਂ ਦੀ ਪ੍ਰਚਲਿਤ ਗੇਮ ਆ ਉਹਦੀ ਪ੍ਰੈਕਟਿਸ ਕਰਨਗੇ। ਉਹਦੇ ਲਈ ਸਪੈਸ਼ਲੀ ਕੋਚ ਦਾ ਪ੍ਰਬੰਧ ਹੋਵੇਗਾ। ਇਸੇ ਤਰੀਕੇ ਨਾਲ ਸਰਸਪੁਰ ਔਰ ਲੋਧੀਪੁਰ ਦੇ ਵਿੱਚ 33 ਲੱਖ ਰੁਪਏ ਦੇ ਨਾਲ ਸਟੇਡੀਅਮ ਬਣਿਆ। ਸੋ ਇਹ ਚੀਜ਼ਾਂ ਜਿਹੜੀਆਂ ਕੁਛ ਮੈਂ ਤੁਹਾਨੂੰ ਉਜਾਗਰ ਕਰ ਸਕਿਆ। ਇਸ ਤੋਂ ਇਲਾਵਾ ਕੋਸ਼ਿਸ਼ ਕੀਤੀ ਹੈ ਵੀ ਗੁਰਦਾਸਪੁਰ ਦੇ ਵਿੱਚ ਵਪਾਰੀਆਂ ਨੂੰ ਇੱਕ ਅੱਛਾ ਮਾਹੌਲ ਦਿੱਤਾ ਜਾਵੇ, ਜਿਹੜੀ ਪਿਛਲੇ ਸਾਲਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਸੀਗਾ ਔਰ ਇੱਕ ਐਸਾ ਮਾਹੌਲ ਸੀ ਜਿਹਦੇ ਵਿੱਚ ਸਿਆਸੀ ਇੰਟਰਫੇਰੈਂਸ ਬਹੁਤ ਜ਼ਿਆਦਾ ਸੀਗੀ, ਲੋਕ ਖੁੱਲ੍ਹ ਕੇ ਆਪਣੇ ਵਪਾਰ ਨਹੀਂ ਸੀ ਕਰ ਸਕਦੇ। ਅੱਜ ਉਹ ਐਟਮੋਸਫੇਅਰ ਠੀਕ ਕੀਤਾ। ਸ਼ਹਿਰ ਦੇ ਵਿੱਚ ਤੁਸੀਂ ਵੇਖ ਰਹੇ ਹੋ, ਲੋਕੀ ਕਰੋੜਾਂ ਰੁਪਏ ਲਾ ਕੇ ਆਪਣੇ ਵੱਡੇ ਵੱਡੇ ਸ਼ੋਰੂਮ ਬਣਾ ਰਹੇ ਨੇ, ਕੰਸਟਰਕਸ਼ਨਾਂ ਦਾ ਕੰਮ ਹੋ ਗਿਆ। ਸਰਕਾਰ ਦੀ ਜਿਹੜੀ ਆ ਫਰੈਂਡਲੀ ਪਾਲਿਸੀਜ਼ ਨੇ, ਸਰਕਾਰ ਦੀ ਸਪੋਰਟ ਜਿਹੜੀ ਆ ਅੱਜ ਇਹਨਾਂ ਨੂੰ ਮਿਲ ਰਹੀ ਆ। ਨਤੀਜੇ ਦੇ ਤੌਰ ਤੇ ਅੱਜ ਜਿਹੜਾ ਸਾਡੀ ਇਕਨੋਮਿਕ ਗਰੋਥ ਇਸ ਇਲਾਕੇ ਦੀ ਬਹੁਤ ਵੱਧ ਰਹੀ ਆ। ਸੋ ਇਹ ਕੁਝ ਚੀਜ਼ਾਂ ਦਾਸ ਲੋਕਾਂ ਦੇ ਆਸ਼ੀਰਵਾਦ ਨਾਲ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਔਰ ਭਗਵੰਤ ਮਾਨ ਜੀ ਦੀ ਕਾਰਜਸ਼ੈਲੀ ਦੇ ਸਦਕੇ ਇਹ ਚੀਜ਼ਾਂ ਕਰਾ ਸਕਿਆ। ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਇਲਾਕੇ ਵੱਲੋਂ ਉਹਨਾਂ ਸਾਰਿਆਂ ਦਾ, ਮੁੱਖ ਮੰਤਰੀ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਪੰਜਾਬ ਦੀ ਬਿਊਰੋਕ੍ਰੇਸੀ ਦਾ ਧੰਨਵਾਦ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਦੋ ਵੱਡੇ ਪ੍ਰੋਜੈਕਟ, ਭਾਵੇਂ ਉਹ ਕਿਰਨ ਨਾਲੇ ਦੀ ਠੀਕ ਕਰਨ ਦੀ ਗੱਲ ਆ ਜਾਂ ਉਹ ਡੱਲਾ ਗੋਰੀਆਂ ਦੇ ਵਿੱਚ ਸੈਨਿਕ ਸਕੂਲ ਕਰਾਉਣ ਦੀ ਗੱਲ ਆ ਜਾਂ ਸ਼ਹਿਰ ਦੇ ਵਿੱਚੋਂ ਲੰਘਦਾ ਗੰਦਾ ਨਾਲਾ ਪੱਕਾ ਕਰਾਉਣ ਦੀ ਗੱਲ ਆ ਜਾਂ ਹੋਰ ਚੀਜ਼ਾਂ ਵੱਡੀਆਂ ਵੱਡੀਆਂ ਸੰਸਥਾਵਾਂ ਲਿਆਉਣ ਦੀ ਗੱਲ ਆ, ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਕਰਾਂਗੇ। ਤੁਹਾਡੇ ਮਾਧਿਅਮ ਰਾਹੀਂ ਇਲਾਕਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗਲਤੀ ਆਪਾਂ 2022 'ਚ ਕੀਤੀ ਆ, ਉਹ 24 'ਚ ਨਾ ਦੁਹਰਾਈਏ। ਆਪਾਂ ਰਲ ਮਿਲ ਕੇ, ਤਗੜੇ ਹੋ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਾਰਲੀਮੈਂਟ 'ਚ ਭੇਜ ਕੇ ਆਪਣੇ ਇਲਾਕੇ ਦੀ ਆਵਾਜ਼ ਬੁਲੰਦ ਕਰੀਏ ਤੇ ਜਿਹੜਾ ਹਜ਼ਾਰਾਂ ਕਰੋੜਾਂ ਰੁਪਏ ਸੈਂਟਰ ਨੇ ਸਾਡੇ ਵਿਕਾਸ ਦਾ, ਸਾਡਾ ਹੱਕ ਰੋਕ ਕੇ ਰੱਖਿਆ, ਇੰਨੇ ਮੈਂਬਰ ਪਾਰਲੀਮੈਂਟ ਜਿਤਾ ਕੇ ਭੇਜੀਏ ਕਿ ਇੰਨੀ ਆਵਾਜ਼ ਉਹਨਾਂ ਦੀ ਬੁਲੰਦ ਹੋਵੇ ਕਿ ਉਹ ਪੈਸੇ ਲੋਕਾਂ ਦੇ ਵਿੱਚ ਆਉਣ ਤੇ ਲੋਕਾਂ ਨੂੰ ਉਹਦਾ ਫਾਇਦਾ ਹੋਵੇ, ਜੀਵਨ ਸਤਰ ਲੋਕਾਂ ਦਾ ਉੱਪਰ ਚੁੱਕੇ, ਮੇਰਾ ਸੂਬਾ, ਮੇਰਾ ਮੁਲਕ ਖੁਸ਼ਹਾਲ ਤੇ ਬਹੁਤ ਪ੍ਰਫੁੱਲਤ ਹੋਵੇ, ਮੇਰਾ ਪੰਜਾਬ ਰੰਗਲਾ ਪੰਜਾਬ ਬਣੇ। ਇਸ ਆਸ ਔਰ ਕਾਮਨਾ ਦੇ ਨਾਲ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ।